ਦੋਸਤੋ, ਆਪਾਂ ਅੱਜ ਸਰਦੂਲਗੜ੍ਹ ਸ਼ਹਿਰ ਘੱਗਰ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਖੜ੍ਹੇ ਹਾਂ, ਜੋ ਕਿ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਪੰਜਾਬ ਦੇ ਵਿੱਚ। ਆਪਾਂ ਘੱਗਰ ਨਦੀ ਦੇਖਦੇ ਹਾਂ ਇੱਥੇ ਕਿੰਨੇ ਫੁੱਟ ਤੇ ਚੱਲ ਰਹੀ ਆ। ਆਹ ਨੇੜੇ ਕਰਕੇ, ਜ਼ੂਮ ਕਰਕੇ ਕੈਮਰਾ ਦਿਖਾ ਰਹੇ ਹਾਂ, ਤਕਰੀਬਨ 19.25 ਫੁੱਟ ਤੇ ਆ। ਕੱਲ੍ਹ 4 ਵਜੇ ਦੇ ਅਸੀਂ ਦੇਖਿਆ ਸੀ, ਕੱਲ੍ਹ 4 ਵਜੇ 18.5 ਫੁੱਟ ਪਾਣੀ ਸੀ ਘੱਗਰ ਨਦੀ ਦੇ ਵਿੱਚ, ਜੋ ਕਿ ਆਪਾਂ ਵੀਡੀਓ ਵੀ ਚੈਨਲ ਤੇ ਚੜ੍ਹਾਈ ਹੋਈ ਆ। ਬੰਦਾ ਕੱਲ੍ਹ 4 ਵਜੇ ਦਾ ਟਾਈਮ ਦੇਖ ਸਕਦਾ। ਕੋਈ ਇਹ 'ਚ ਗੱਪ ਨਹੀਂ, ਅਸਲੀਅਤ ਆ, ਸੱਚ ਆ, ਨਾ ਕੋਈ ਅਫਵਾਹ ਗੀ, ਜਮਾਂ ਕਲੀਅਰ ਆ। ਆਜ ਆਪਾਂ ਸਵਾਰ ਕੇ ਘੱਗਰ ਨਦੀ ਦਾ ਹਾਲ ਦਿਖਾਉਣੇ ਆ, ਫਿਰ ਆਪਾਂ ਜਨਤਾ ਤੋਂ ਇਸ ਬਾਰੇ ਇਹਦੀ ਰਾਏ ਪੁੱਛਾਂਗੇ। ਆਹ ਦੇਖੋ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਜੀ ਤਰਸੇਮ ਸਿੰਘ ਹੀਰਕੇ।
ਅੱਛਾ ਜੀ, ਮਾੜਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦਾ ਸੂਬੇ ਦਾ ਕਨਵੀਨਰ ਬੋਲ ਰਿਹਾ।
ਅੱਛਾ ਜੀ, ਤੇ ਆਪਣਾ ਘੱਗਰ ਨਦੀ ਬਾਰੇ ਕੀ ਰਾਏ ਹੈ ਜੀ?
ਦੇਖੋ, ਜਿਹੜੀ ਘੱਗਰ ਨਦੀ ਹੈ, ਜਿਹੜੀ ਅੱਜ ਮੈਨੂੰ ਲੱਗਦਾ ਤੁਸੀਂ ਵੀ ਦੱਸਿਆ ਵੀ 19.25 ਫੁੱਟ ਤੇ ਚੱਲ ਰਹੀ ਹੈ।
ਹਾਂਜੀ, ਹਾਂਜੀ।
2023 ਦੇ ਵਿੱਚ ਵੀ ਪਾਣੀ ਆਇਆ।
ਅੱਛਾ ਜੀ।
ਇਸ ਘੱਗਰ ਨਦੀ ਨੇ ਹਜ਼ਾਰਾਂ ਏਕੜ ਸਾਡੇ ਕਿਸਾਨਾਂ ਦੀ ਫਸਲ ਡੁੱਬੀ, ਨੁਕਸਾਨ ਕੀਤਾ।
ਅੱਛਾ।
ਉਹੀ ਨੌਬਤ ਅੱਜ 2025 ਚ ਆ ਰਹੀ ਹੈ। ਜੇ ਆਪਾਂ ਗੱਲ ਕਰੀਏ ਪਾਣੀ ਦੀ, ਸਰਕਾਰਾਂ ਕਹਿ ਰਹੀਆਂ ਵੀ ਇਹ ਕੁਦਰਤੀ ਆਫਤ ਹੈ, ਪਰ ਕਿਸਾਨ ਵੀਰੋ ਜਾਂ ਮੇਰੇ ਵੀਰੋ, ਇਹ ਕੁਦਰਤੀ ਆਫਤ ਨਹੀਂ, ਸਰਕਾਰ ਨੇ ਸਾਡੇ ਪੰਜਾਬ ਨੂੰ ਖਤਮ ਕਰਨਾ ਹੈ। ਤੁਹਾਨੂੰ ਪਤਾ ਹੈ ਵੀ ਪਿਛਲੇ ਸਾਲ ਜਿਹੜਾ ਪੌਂਗ ਡੈਮ ਆ, ਉਹਦੇ ਵਿੱਚ ਪਾਣੀ 1354 ਫੁੱਟ ਸੀਗਾ ਤੇ ਜਿਹੜਾ ਅੱਜ ਪੌਂਗ ਡੈਮ ਦੇ ਵਿੱਚ ਪਾਣੀ 1393 ਫੁੱਟ ਤੇ ਹੋ ਗਿਆ। ਸਰਕਾਰਾਂ ਨੂੰ ਜੇ ਚਾਹੁੰਦੀਆਂ ਤਾਂ ਇਹ ਪਾਣੀ ਜਿਵੇਂ 1354 ਫੁੱਟ ਤੋਂ ਉੱਪਰ ਜਾਣ ਲੱਗਾ ਸੀ, ਉਹ ਵੀ ਛੱਡ ਦਿੰਦੀਆਂ, ਥੋੜ੍ਹਾ ਥੋੜ੍ਹਾ ਕਰਕੇ ਨਿਕਲ ਜਾਂਦਾ। ਪਰ ਨਹੀਂ, ਸਰਕਾਰਾਂ ਚਾਹੁੰਦੀਆਂ ਨੇ, ਚਾਹੇ ਸੈਂਟਰ ਸਰਕਾਰ ਕਹਿ ਲਓ, ਚਾਹੇ ਪੰਜਾਬ ਸਰਕਾਰ ਕਹਿ ਲਓ, ਪੰਜਾਬ ਨੂੰ ਖਤਮ ਕਰਨਾ ਹੈ। ਖਤਮ ਕਿਉਂ ਕਰਨਾ ਹੈ? ਕਿਉਂਕਿ ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਜਾਇਦਾਦਾਂ ਦੇਣਾ ਚਾਹੁੰਦੀਆਂ, ਪਰ ਸਾਡੇ ਸਿੱਖ ਕੌਮ ਦਾ ਇਤਿਹਾਸ ਇਹੋ ਜਿਹਾ ਹੈ, ਚਾਹੇ ਕਿੰਨੀ ਵੀ ਨੌਬਤ ਆ ਜਾਏ, ਕਿੰਨਾ ਕੁਝ ਕਰ ਲੈਣ ਸਾਡੇ ਸਿੱਖ ਨਾਲ, ਕੌਮ ਨਾਲ, ਸਾਡੇ ਕਿਸਾਨਾਂ ਨਾਲ, ਉਹ ਕਦੇ ਵੀ ਇਹਨਾਂ ਸਰਕਾਰਾਂ ਤੋਂ ਦਬਣਗੇ ਨਹੀਂ। ਆ ਪਿੱਛੇ ਜਿਹੇ ਤੁਹਾਨੂੰ ਪਤਾ ਆਪਣਾ ਰੌਲਾ ਵੀ ਪਿਆ ਪੰਜਾਬ ਦੇ ਵਿੱਚ, ਇਹਨਾਂ ਨੇ ਔਰਬਿਟ ਸਟੇਟਾਂ ਬਣਾਉਣ ਦੇ ਵਾਸਤੇ ਸਾਡੇ 164 ਪਿੰਡ ਖਤਮ ਕਰਨੇ ਸੀਗੇ ਤੇ ਜਿਹਦੇ ਨਾਲ ਸਾਡੇ 50,000 ਪਰਿਵਾਰ ਚੱਲਦੇ ਸੀਗੇ।
ਤਾਂ ਕਿਸਾਨਾਂ ਦੇ ਐਸਕੇਐਮ ਵੱਲੋਂ ਸੰਘਰਸ਼ ਲੜ ਕੇ ਉਹ ਜਿਹੜਾ ਆਪਣੇ 164 ਪਿੰਡ ਬਚਾਏ, ਆਪਣੀਆਂ ਜ਼ਮੀਨਾਂ ਬਚਾਈਆਂ। ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਇਸੇ ਤਰ੍ਹਾਂ ਦੇਣੀ ਹੈ। ਕਦੇ ਵੀ ਦੇਖ ਲਿਓ, ਜੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਇਹ ਜ਼ਮੀਨਾਂ ਆ ਗਈਆਂ ਸਾਡੀਆਂ, ਤਾਂ ਕਦੇ ਹੜ੍ਹ ਨਹੀਂ ਆਉਣਗੇ, ਕਿਉਂਕਿ ਜਿਹੜੇ ਡੈਮ ਬਣਾਏ ਗਏ ਸੀਗੇ, ਪਾਣੀ ਰੋਕ ਕੇ ਸਿੰਚਾਈ ਵਾਸਤੇ ਬਣਾਏ ਗਏ ਸੀ, ਇਹ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ ਹੁਣ ਬਣਾ ਲਏ ਇਹਨਾਂ ਨੇ, ਪਾਣੀ ਛੱਡਤਾ। ਅੱਜ ਦੇਖ ਲਓ, ਮਾਝੇ ਦੁਆਬੇ ਦੇ ਵਿੱਚ 1400 ਪਿੰਡ ਤੋਂ ਉੱਪਰ ਪ੍ਰਭਾਵਿਤ ਹੋ ਗਿਆ, 36 ਜਾਨਾਂ ਗਈਆਂ ਚਲੀਆਂ, ਹਜ਼ਾਰਾਂ ਆਪਣਾ ਕਹਿ ਦਈਏ ਮਾਲ ਡੰਗਰ ਸਾਡਾ ਰੁੜ੍ਹ ਕੇ ਪਾਕਿਸਤਾਨ ਵਿੱਚ ਚਲਾ ਗਿਆ। ਇਹ ਸਰਕਾਰਾਂ ਦੀਆਂ ਨੀਤੀਆਂ ਨੇ। ਜੇ ਗੱਲ ਕਰੀਏ ਪੰਜਾਬ ਦੀ, ਤਾਂ ਹਜੇ ਤੱਕ ਕੋਈ ਵੀ ਪੈਕੇਜ ਇੱਥੇ ਨਹੀਂ ਦਿੱਤਾ ਗਿਆ। ਤੇ ਜੇ ਹਿਮਾਚਲ ਦੀ ਗੱਲ ਕਰੀਏ ਤਾਂ 2000 ਕਰੋੜ ਦਾ ਉਹਨਾਂ ਨੂੰ ਸਹਾਇਤਾ ਦਿੱਤੀ ਗਈ ਹੈ, ਪੰਜਾਬ ਵਾਸਤੇ ਗੱਲ ਵੀ ਨਹੀਂ ਕੀਤੀ ਗਈ।
ਸਰਕਾਰ ਤਾਂ ਕਹਿੰਦੀ ਆ ਸਥਿਤੀ ਜਮਾ ਕੰਟਰੋਲ 'ਚ ਆ, ਬਹੁਤ ਕੁਝ ਦਿੱਤਾ।
ਆਹ ਸਥਿਤੀ ਦੇਖ ਲਓ, ਪੰਜਾਬ ਦੇ ਹਾਲਾਤ ਦੇਖ ਲਓ। ਇਹ ਕਹਿੰਦੇ ਆ ਕੰਟਰੋਲ 'ਚ ਆ, ਮੈਂ ਕਹਿਣਾ ਪੰਜਾਬ ਖਤਮ ਕਰਤਾ ਇਹਨਾਂ ਨੇ। 1200 ਜਿਹੜੇ ਸਾਡੇ ਜ਼ਿਲ੍ਹੇ ਸੀ ਉੱਧਰ ਖਤਮ ਕਰਤੇ, ਹੁਣ ਆਹ ਘੱਗਰ ਨੇ ਖਤਮ ਕਰ ਦੇਣਾ ਹੈ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਘੱਗਰ ਨੂੰ ਪੂਰਾ ਪੱਕਾ ਕਰੋ, ਬੰਨਾਂ ਦੇ ਉੱਤੇ ਮਜ਼ਬੂਤੀ ਰੱਖੋ। ਪਾਣੀ ਪਿੱਛੇ ਬਹੁਤ ਆ ਰਿਹਾ। ਟਾਕਰੀ ਨਦੀ ਦੀ ਗੱਲ ਕਰ ਲਈਏ, ਮਾਰਕੰਡਾ ਉਛਲ ਰਿਹਾ, ਟਾਕਰੀ ਨਦੀ ਉਛਲ ਰਹੀ ਹੈ, ਪਾਣੀ ਸੁਖਨਾ ਝੀਲ ਦਾ ਛੱਡ ਰਹੇ ਨੇ। ਤਾਂ ਇਹਨਾਂ ਨੇ ਇੱਧਰਲਾ ਏਰੀਆ ਵੀ ਖਤਮ ਕਰਨਾ, ਜਿਹੜਾ ਕਿ ਘੱਗਰ ਦੇ ਨਾਲ ਨਾਲ ਹਰਿਆਣੇ ਤੋਂ ਲੈ ਕੇ ਪੰਜਾਬ ਸਾਰਾ ਇਹਨਾਂ ਨੇ ਬਰਬਾਦ ਕਰਨਾ। ਇਹਨਾਂ ਦੀ ਨੀਤੀ ਹਰਿਆਣਾ ਪੰਜਾਬ ਨੂੰ ਬਰਬਾਦ ਕਰਨਾ।
ਹੋਰ ਬਾਈ ਆਪਣੀ ਕੀ ਰਾਏ ਆ? ਹੈ ਇੰਨੇ ਹੀ ਆ? ਠੀਕ ਆ ਜੀ। ਆ ਦੇਖੋ ਬਾਈ, ਆ ਘੱਗਰ ਨਦੀ ਦੇ ਬੰਨ੍ਹ ਦੇ ਉੱਪਰ ਮਿੱਟੀ ਪਾਈ ਜਾ ਰਹੀ ਆ। ਆ ਦੁਬਾਰੇ ਫੇਰ ਦਿਖਾ ਦਿੰਦੇ ਆ ਬਾਈ ਆਪਾਂ ਜਮਾ ਜ਼ੂਮ ਕਰਕੇ ਕਿੰਨਾ। ਕੱਲ੍ਹ ਨੂੰ ਫੇਰ ਤਕਰੀਬਨ ਇਸ ਟਾਈਮ ਹੀ ਤੁਹਾਨੂੰ ਦੱਸਾਂਗੇ ਕਿੰਨੇ ਫੁੱਟ ਆ। ਕੋਈ ਆਪਾਂ ਗੱਪ ਨਹੀਂ ਮਾਰਦੇ, ਜਮਾ ਅਸਲੀਅਤ ਆ, ਨਾ ਕੋਈ ਅਫਵਾਹ ਉਡਾਈਏ। ਤਕਰੀਬਨ 3:30 ਦਾ ਟਾਈਮ ਹੋਊਗਾ, 2 ਸਤੰਬਰ 2025, ਜਮਾ ਤਾਜ਼ੀ ਵੀਡੀਓ। ਕੋਈ ਇਹਦੇ ਵਿੱਚ ਝੂਠ ਤੂਫਾਨ ਨਹੀਂ ਹੈਗਾ ਹੋਰ ਮੀਡੀਆ ਵਾਲਿਆਂ ਵਾਂਗੂ ਵੀ ਆਪਾਂ ਐਵੇਂ ਊਟ ਪਟਾਂਗ ਮਾਰ ਕੇ ਵੀਡੀਓ ਚਲਾਈਏ ਨਾ।